ਬਿਕਰਮ ਮਜੀਠੀਆ ਬਾਰੇ ਇੱਕ ਹੋਰ ਜਿਹੜਾ ਸਵਾਲ ਹੈ, ਮੈਂ ਤੁਹਾਡੇ ਨਾਲ ਚਰਚਾ ਉਹਦੀ ਕਰਾਂਗੇ ਆਪਾਂ, ਉਹ ਸਵਾਲ ਸਾਬਕਾ ਮੁੱਖ ਮੰਤਰੀ ਚਰਨਜੀਤ ਚੰਨੀ ਨੂੰ ਲੈ ਕੇ, ਪਰ ਸਭ ਉਸ ਤੋਂ ਪਹਿਲਾਂ ਅਕਾਲੀ ਦਲ ਦੀ ਜਿਹੜੀ ਸਿਆਸਤ ਆ ਉਹਨੂੰ ਵੇਖਣਾ ਬੜਾ ਜ਼ਰੂਰੀ ਹੈ। ਅਕਾਲੀ ਦਲ ਦੀ ਕੋਰ ਕਮੇਟੀ ਕੀ ਕਰੂਗੀ ਮਜੀਠੀਆ ਦੇ ਲਈ, ਇਹ ਇੱਕ ਬੜਾ ਸਵਾਲ ਅੱਜਕੱਲ੍ਹ ਚਰਚਾ ਦੇ ਵਿੱਚ।
ਦੇਖੋ, ਉਮੀਦ ਕੀਤੀ ਜਾ ਰਹੀ ਸੀ ਕਿ ਸੁਖਬੀਰ badal ਜਿਸ ਜਦੋਜਹਿਦ ਨਾਲ, ਜਿਸ ਰਾਜਨੀਤਿਕ ਪੈਂਤੜੇਬਾਜ਼ੀ ਨਾਲ, ਹੈ ਨਾ, ਸ਼੍ਰੀ ਅਕਾਲ ਸਾਹਿਬ ਦੇ ਫੈਸਲੇ ਦੇ ਵਿੱਚੋਂ ਅੱਧਾ ਪੌਣਾ ਫੈਸਲਾ ਮੰਨ ਕੇ ਬਾਕੀ ਨੂੰ ਇੱਕ ਸਾਈਡ ਤੇ ਰੱਖ ਕੇ ਜਿਸ ਸ਼ਿੱਦਤ ਦੇ ਨਾਲ ਉਹਨਾਂ ਨੇ ਹਰ ਹਾਲ ਦੇ ਵਿੱਚ ਪ੍ਰਧਾਨਗੀ ਹਾਸਲ ਕੀਤੀ ਹੈ, ਉਹ ਤੋਂ ਬਾਅਦ ਸ਼ਾਇਦ ਅਕਾਲੀ ਸਿਆਸਤ ਦੇ ਵਿੱਚ, ਪੰਜਾਬ ਦੀ ਸਿਆਸਤ ਦੇ ਵਿੱਚ ਬਹੁਤ ਸਰਗਰਮੀ ਨਾਲ ਆਪਣੀ ਕਾਰਜਵਿਧਾ ਕਰਦੇ ਨਜ਼ਰ ਆਉਣ ਤਾਂ ਕਿ ਉਹਦਾ ਉਭਾਰ ਹੋ ਸਕੇ।
ਹੂੰ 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 ਹੂੰ।
ਪਰ ਟੀਮ ਬਣਾਉਣ ਨੂੰ ਦੋ ਮਹੀਨੇ ਤੋਂ ਉੱਪਰ ਸਮਾਂ ਲਾਤਾ ਜੀ। ਵਿਸਾਖੀ ਦੇ ਪ੍ਰਧਾਨ ਬਣੇ ਆ ਕੇ ਜੀ ਹੁਣ ਤੁਸੀਂ ਜਦੋਂ ਜੂਨ ਮੁੱਕ ਗਿਆ ਤਾਂ ਤੁਸੀਂ ਆਪਣੀ ਮਤਲਬ ਉਹ ਵੀ ਕਾਰਜ ਵਰਕਿੰਗ ਕਮੇਟੀ ਐਲਾਨੀ, ਕੋਰ ਕਮੇਟੀ ਐਲਾਨੀ, ਵਰਕਿੰਗ ਕਮੇਟੀ ਨਹੀਂ ਐਲਾਨੀ ਅਜੇ ਤੱਕ।
ਜੀ ਜੀ।
ਤੋਂ ਕੋਰ ਕਮੇਟੀ ਦਾ ਐਲਾਨ ਕੀਤਾ ਜਿਹੜੀ ਸੰਵਿਧਾਨਕ ਤੌਰ ਦੇ ਉੱਤੇ ਕੋਈ ਵਜੂਦ ਵੀ ਨਹੀਂ ਰੱਖਦੀ ਇਹ, ਮਤਲਬ ਐਲਾਨ ਕੀਤਾ।
ਹੂੰ
ਚਲੋ ਸਮੁੱਚੇ ਜਥੇਬੰਦਕ ਢਾਂਚੇ ਦਾ ਐਲਾਨ ਕੀਤਾ ਤੇ ਕੁਝ ਤਿੰਨ ਚਾਰ ਅਹੁਦੇਦਾਰ ਐਲਾਨ ਤੇ ਇਕੱਤੀ ਮੈਂਬਰੀ ਕੋਰ ਕਮੇਟੀ ਹੋ ਗਈ ਸੀ, ਉਹਦੀ ਪਲੇਠੀ ਬੈਠਕ ਬੁਲਾਈ ਸੋ ਸੁਖਬੀਰ badal ਨੇ ਦੂਜੀ ਵਾਰ ਪ੍ਰਧਾਨ ਬਣਨ ਨਾਲ ਚਾਹੇ ਉਹਦੇ ਹਵਾਲਿਆਂ ਦੇ ਉੱਤੇ, ਉਹਦੇ ਤਰੀਕੇ ਦੇ ਉੱਤੇ ਸਵਾਲ ਖੜਾ ਹੈ।
ਜੀ। ਹੂੰ ਹੂੰ
ਸੋ ਕੋਰ ਕਮੇਟੀ ਜਦੋਂ ਬਣਾਈ ਗਈ ਜਾਂ ਬੁਲਾਈ ਗਈ ਬੈਠਕ, ਤਾਂ ਉਹਦੇ ਵਿੱਚ ਇਹ ਸੀਗਾ ਵੀ ਕਿ ਇਹ ਤੁਰੰਤ ਉਪਰੰਤ ਇਸ ਲਈ ਹੋਇਆ ਕਿ ਬਿਕਰਮ ਮਜੀਠੀਆ ਜਿਵੇਂ ਉਲਝੇ ਨੇ, ਉਹਦੇ ਉੱਤੇ ਹੁਣ ਕੋਈ ਵੱਡੀ ਲੜਾਈ ਵਿੱਢੂਗਾ ਕੱਲ੍ਹ।
ਹੂੰ ਹੂੰ
ਤੇ ਇੱਕ ਪਾਸੇ ਸ਼੍ਰੋਮਣੀ ਅਕਾਲੀ ਦਲ ਆਪਣੀਆਂ ਬੈਠਕਾਂ ਦੇ ਵਿੱਚ, ਆਪਣੇ ਮੀਡੀਆ ਦੇ ਬਿਆਨਾਂ 'ਚ ਲਗਾਤਾਰ ਸਰਕਾਰ ਤੇ ਹਮਲੇ ਕਰ ਰਿਹਾ ਕਿ ਪੰਜਾਬ ਤੇ ਕੰਟਰੋਲ ਹੋ ਗਿਆ ਜੀ, ਦਿੱਲੀ ਵਾਲਿਆਂ ਦਾ ਕਬਜ਼ਾ ਹੋ ਗਿਆ ਜੀ, ਇਹ ਚਲਾਉਂਦੇ ਨੇ ਜੀ।
ਜੀ। ਹੂੰ
ਇਹੀ ਸ਼ੈਲੀ ਕੱਲ੍ਹ ਸੁਨੀਲ ਜਾਖੜ ਦੀ ਵੀ ਸੀ।
ਠੀਕ ਹੈ।
ਵਿਜੇ ਰੂਪਾਣੀ ਵਾਲੇ ਮਾਮਲੇ ਤੇ ਕਿ ਉਹਨਾਂ ਦੇ ਦੇਹਾਂਤ ਤੋਂ ਬਾਅਦ ਪੰਜਾਬ ਬੀਜੇਪੀ ਨੇ ਉਹਨਾਂ ਨੂੰ ਕੱਲ੍ਹ ਸ਼ਰਧਾਂਜਲੀ ਦਿੱਤੀ, ਕਿਉਂਕਿ ਪੰਜਾਬ ਮਾਮਲੇ ਦੇ ਇੰਚਾਰਜ ਵੀ ਸੀ। ਚੰਡੀਗੜ੍ਹ 'ਚ ਵੱਡਾ ਇਕੱਠ ਕੀਤਾ ਬੀਜੇਪੀ ਨੇ ਤੇ ਉੱਥੇ ਬਕਾਇਦਾ ਤੌਰ ਤੇ ਸੁਨੀਲ ਜਾਖੜ ਵੀ ਗੱਲ ਕਰ ਰਹੇ ਸੀ ਕਿ ਜੀ ਕੇਜਰੀਵਾਲ ਦਾ ਬੈਂਕ ਬਣ ਗਿਆ ਪੰਜਾਬ, ਇਹ ਚੋਂ ਖਾਤੇ ਚੋਂ ਪੈਸੇ ਕੱਢੀ ਜਾਂਦੇ ਨੇ ਇੱਥੋਂ, ਇਹ ਤਾਂ ਲੁੱਟੀ ਜਾਂਦੇ ਨੇ ਪੰਜਾਬ ਨੂੰ, ਹੈ ਨਾ, ਦਿੱਲੀ ਦੇ।
ਹੂੰ
ਇਹੀ ਸ਼ੈਲੀ, ਇਹੀ ਬੋਲ ਲਗਭਗ ਕੱਲ੍ਹ ਸ਼੍ਰੋਮਣੀ ਅਕਾਲੀ ਦਲ ਦੇ ਵੀ ਸੀ ਕਿ ਜੀ ਦਿੱਲੀ ਵਾਲੀ ਟੀਮ ਦਾ ਕਬਜ਼ਾ ਹੈ, ਇਹ ਕੰਟਰੋਲ ਹੈ, ਛੁਡਾਉਣਾ ਪਊਗਾ।
ਜੀ
ਉਹ ਇੱਥੋਂ ਤੱਕ ਵੀ ਕਿਹਾ ਉਹਨਾਂ ਨੇ ਕਿ ਇਹ ਐਮਰਜੈਂਸੀ ਵਰਗੇ ਹਾਲਾਤ।
ਹੂੰ
ਕੋਰ ਕਮੇਟੀ ਦੀ ਬੈਠਕ ਤੋਂ ਬਾਅਦ ਦਲਜੀਤ ਚੀਮਾ ਹੋਰਾਂ ਦੀ ਪ੍ਰੈਸ ਕਾਨਫਰੰਸ ਦੇ ਵਿੱਚ ਇਹ ਗੱਲ ਕਹੀ ਗਈ ਕਿ ਪੰਜਾਬ 'ਚ ਮੁੜ ਕੇ ਐਮਰਜੈਂਸੀ ਵਰਗੇ ਹਾਲਾਤ ਬਣ ਗਏ।
ਹੂੰ ਹੂੰ
ਤੇ ਜਦੋਂ ਬਿਕਰਮ ਮਜੀਠੀਆ ਨਾਲ ਸੰਬੰਧਿਤ ਸਵਾਲ ਆ ਗਏ ਤਾਂ ਜੀ ਅਸੀਂ ਕਾਨੂੰਨੀ ਲੜਾਈ ਲੜਨ ਲਈ ਤਿਆਰ ਹਾਂ, ਅਸੀਂ ਧਰਾਤਲ ਤੇ ਵਿੱਢਾਂਗੇ, ਜਲਦੀ ਤੱਥਾਂ ਦੇ ਆਧਾਰ ਦੇ ਉੱਤੇ ਇੱਕ ਵੱਡੀ ਪ੍ਰੈਸ ਕਾਨਫਰੰਸ ਲੈ ਕੇ ਆਵਾਂਗੇ, ਸਭ ਕੁਝ ਦੱਸਾਂਗੇ।
ਠੀਕ ਹੈ। ਹੂੰ
ਇਹਦਾ ਮਤਲਬ ਕੋਰ ਕਮੇਟੀ ਜਿਹੜੀ ਚਾਰ ਤਿੰਨ ਚਾਰ ਘੰਟੇ ਚੱਲੀ, ਦੋ ਵਜੇ ਸ਼ੁਰੂ ਹੋਣੀ, ਛੇ ਸਾਢੇ ਛੇ ਜਾ ਕੇ ਮੁੱਕੀ, ਚਾਰ ਘੰਟੇ ਤੋਂ ਕਰੀਬ ਉਹਦੇ ਨੇੜੇ ਤੇੜੇ ਇਹ ਕੋਰ ਕਮੇਟੀ ਦੀ ਬੈਠਕ ਚੱਲੀ, ਉਹਦੇ ਵਿੱਚ ਕੋਈ ਰਣਨੀਤੀ ਨਹੀਂ ਬਣੀ।
ਜੀ। ਹੂੰ
ਕਿ ਆਪਾਂ ਇਹ ਲੜਾਈ ਲੜਨੀ ਕਿਵੇਂ ਹੈ। ਇਹ ਲੜਾਈ ਦਾ ਸੇਕ ਆਪਣੇ ਤੱਕ ਵੀ ਆ ਸਕਦਾ। ਸੁਖਬੀਰ badal ਦੀ ਜ਼ਿਕਰ ਵੀ ਚੱਲੀ ਜਾਂਦੇ ਨੇ। ਆਮ ਆਦਮੀ ਪਾਰਟੀ ਦੇ ਦੂਜੀ ਤੀਜੀ ਕਤਾਰ ਦੇ ਲੀਡਰ ਮੀਡੀਆ ਚ ਆ ਕੇ ਕਹਿਣ ਲੱਗੇ ਸੁਖਬੀਰ badal ਵੀ ਤਿਆਰੀ ਰੱਖੇ, ਉਹਦੀ ਵੀ ਵਾਰੀ ਆਊਗੀ। ਸੋ ਇਸ ਲਈ ਕੀ ਅਕਾਲੀ ਦਲ ਨੇ ਚਾਰ ਘੰਟਿਆਂ ਦੀ ਬੈਠਕ ਦੇ ਵਿੱਚ ਕੋਈ ਰੋਡ ਮੈਪ ਬਣਾਇਆ ਹੀ ਨਹੀਂ ਕਿ ਆਪਾਂ ਲੜਨੀ ਹੈ?
ਜੀ
ਚਲੋ ਮੰਨ ਸਕਦੇ ਹਾਂ ਕਿ ਅਕਾਲੀ ਦਲ ਦੇ ਅੰਦਰ ਇਸ ਗੱਲ ਨੂੰ ਲੈ ਕੇ ਦੁਵਿਧਾ ਹੋਵੇ ਕਿ ਵੀ ਕਿ ਬਿਕਰਮ ਮਜੀਠੀਆ ਤਾਂ ਕਾਗਜ਼ ਬੋਲਦੇ ਆ ਜੀ, ਕੋਈ ਸਬੂਤ ਬੋਲਦੇ ਆ ਜੀ, ਕੋਈ ਤੱਥ ਬੋਲਦੇ ਆ ਜੀ, ਜੇ ਆਪਾਂ ਐਂ ਖੁੱਲ੍ਹ ਕੇ ਲੜਾਂਗੇ ਸਾਰੀ ਪਾਰਟੀ ਤੇ ਅਸਰ ਪੈ ਜੂ। ਮੈਂ ਕਹਿੰਦਾ ਠੀਕ ਹੈ, ਪਰ ਤੁਸੀਂ ਅਕਾਲੀ ਦਲ ਨੂੰ ਵੀ ਤਾਂ ਸੁਰਜੀਤ ਕਰਨਾ ਸੀ,
ਹੂੰ ਜੀ ਸਹੀ ਹੈ।
ਉਹਦੇ ਲਈ ਉਹ ਕੋਈ ਰੋਡ ਮੈਪ ਲਿਖ ਲੈਂਦੇ, ਉਹਦੇ ਲਈ ਵੀ ਕੋਈ ਤਰੀਕਾ ਲਾ ਲੈਂਦੇ, ਆਉਂਦੇ ਦਿਨਾਂ 'ਚ ਦੁਬਾਰਾ ਕਰਾਂਗੇ। ਇਹਦਾ ਮਤਲਬ ਅਜੇ ਵੀ ਪੰਜਾਬ ਦੇ ਮੁੱਦਿਆਂ ਦੀ, ਅਕਾਲੀ ਦਲ ਦੀ ਸਥਿਤੀ ਦੀ, ਉਹਦੇ ਉੱਤੇ ਅਕਾਲੀ ਦਲ ਦੀ ਲੀਡਰਸ਼ਿਪ ਦੁਵਿਧਾ 'ਚ ਹੈ, ਜਾਂ ਉਹ ਅਜੇ ਵੀ ਉਸ ਦੀ ਨਿਸ਼ਾਨਦੇਹੀ ਨਹੀਂ ਕਰ ਪਾ ਰਹੀ ਕਿ ਸਾਨੂੰ ਕਿਹੜੇ ਤਰੀਕੇ ਨਾਲ ਲੜਨਾ ਪੈਣਾ, ਕਿਉਂਕਿ ਪੰਜਾਬ ਦੇ ਵਿੱਚ ਹੁਣ ਮੁੱਦਾ ਦਰ ਮੁੱਦਾ ਖੜਾ ਤੇ ਸਾਰੀਆਂ ਰਾਜਨੀਤਿਕ ਧਿਰਾਂ ਆਪਣੇ ਆਪ ਨੂੰ ਕੇਂਦਰ 'ਚ ਰੱਖ ਕੇ ਓਨਾ ਕੁ ਬਿਆਨ ਦਾਗਦੀਆਂ, ਓਨਾ ਕੁ ਟਵੀਟ ਕਰਦੀਆਂ, ਓਨਾ ਕੁ ਮੀਡੀਆ 'ਚ ਬੋਲਦੀਆਂ, ਫੌਰੀ ਮਸਲਾ ਹੋਵੇ।
ਹੂੰ ਹੂੰ ਉਹਨੇ ਕਿ ਲੜਾਈ ਲੜਦੀਆਂ ਬਸ। ਹੂੰ
ਜਿਹੜਾ ਤੁਰੰਤ ਦੀ ਘਟਨਾ ਹੈ, ਬਿਕਰਮ ਮਜੀਠੀਆ ਦੀ ਗ੍ਰਿਫਤਾਰੀ ਦੇ ਤੇ ਆਹ ਬੋਲਣਾ, ਇਹਦੇ ਤੇ ਆਹ ਬੋਲਣਾ, ਉਹਨੇ ਆਹ ਬੋਲਿਆ, ਮੈਂ ਆਹ ਬੋਲਣਾ। ਪੰਜਾਬ ਦੇ ਮੁੱਦਿਆਂ ਨੂੰ ਐਡਰੈਸ ਹੀ ਨਹੀਂ ਕਰਨਾ ਚਾਹੁੰਦੀ ਕੋਈ ਧਿਰ। ਉਹਨੂੰ ਲੱਗਦਾ ਕਿ ਅਸੀਂ ਆਪਣੇ ਗਲ ਨਾ ਪਾ ਲਈਏ, ਮੁੱਦੇ ਹੱਲ ਨਹੀਂ ਸਾਤੋਂ ਹੋਣੇ। ਇਹਦਾ ਮਤਲਬ ਤੁਸੀਂ ਕਰਨ ਦੇ ਸਮਰੱਥ ਨਹੀਂ ਹੋ।
ਜੀ ਜੀ ਬਿਲਕੁਲ।
ਫਿਰ ਜੇ ਸਮਰੱਥ ਨਹੀਂ ਤੇ ਰਾਜਨੀਤਿਕ ਛੱਡ ਕੇ ਘਰੇ ਬਹਿ ਜਾਓ। ਤੇ ਇਸ ਲਈ ਪੰਜਾਬ ਦੇ ਮੁੱਦਿਆਂ ਤੋਂ ਭਗੌੜੀਆਂ ਹੋਈਆਂ ਰਾਜਨੀਤਿਕ ਧਿਰਾਂ ਦਾ ਫਾਇਦਾ ਸੱਤਾਧਾਰੀ ਧਿਰ ਬਿਨਾਂ ਕੁਝ ਕੀਤਿਆਂ ਚੁੱਕਣ ਨੂੰ ਫਿਰਦੀ ਹੈ, ਤੇ ਉਹਨੂੰ ਲੱਗਦਾ ਕਿ ਸਾਡੇ ਪੈਰ ਥੱਲੇ ਫਿਰ ਬਟੇਰ ਆਊਗਾ। ਇਹੀ ਬਟੇਰ ਕਾਂਗਰਸ ਆਪਣੇ ਪੈਰ ਥੱਲੇ ਦੱਬਣ ਨੂੰ ਫਿਰਦੀ ਆ, ਅਕਾਲੀ ਦਲ ਫਿਰ ਬੀਜੇਪੀ ਨਾਲ ਲੱਗ ਕੇ ਤਰਨ ਨੂੰ ਫਿਰਦਾ, ਤੇ ਬੀਜੇਪੀ ਨਾਲ ਅਕਾਲੀ ਦਲ ਲੱਗ ਕੇ ਅਸੀਂ ਸ਼ਾਇਦ ਤਰ ਜਾਂਗੇ।
ਹੂੰ
ਸੋ ਪਤਾ ਨਹੀਂ ਕੌਣ ਲੋਹਾ ਕੌਣ ਲੱਕੜ, ਦੋਵੇਂ ਤਰਨ ਨੂੰ ਫਿਰਦੇ ਨੇ, ਪਰ ਪੰਜਾਬ ਦੇ ਮੁੱਦਿਆਂ ਤੇ ਕੋਈ ਵੀ ਗੰਭੀਰ ਨਹੀਂ।
ਜੀ, ਅਕਾਲੀ ਦਲ ਜੇਕਰ ਪਹਿਲਾਂ ਵਾਲੇ ਆਪਣੇ ਜਲਵੇ ਜੁੰਬਸ਼ ਦੇ ਵਿੱਚ ਹੁੰਦਾ ਤਾਂ ਸ਼ਾਇਦ ਹੁਣ ਨੂੰ ਸਾਰੇ ਪੰਜਾਬ ਦੀਆਂ ਸੜਕਾਂ ਬੰਦ ਹੋ ਜਾਣੀਆਂ ਸੀ, ਪਰ ਕਿਉਂਕਿ ਕਾਡਰ ਨਾਲ ਨਹੀਂ ਗਾ, ਕਿਉਂਕਿ ਲੋਕ ਨਾਲ ਉਸ ਤਰੀਕੇ ਦੇ ਨਾਲ ਤੁਰ ਨਹੀਂ ਰਹੇ, ਨਾ ਸਿਰਫ ਅਕਾਲੀ ਦਲ ਨਾਲ, ਕਾਂਗਰਸੀ ਲੀਡਰ ਵੀ ਜੇ ਅੱਜ ਕਹਿਣ ਅਸੀਂ ਕੋਈ ਬਹੁਤ ਵੱਡਾ ਜਨ ਅੰਦੋਲਨ ਵਿੱਢ ਦਿਆਂਗੇ, ਉਹਨਾਂ ਨੂੰ ਸੰਘਰਸ਼ ਕਰਨਾ ਪਊਗਾ।
ਬਿਲਕੁਲ
ਤੇ ਇਸੇ ਕਰਕੇ ਸ਼ਾਇਦ ਇਹਨਾਂ ਦਾ ਲਾਹਾ ਸਾਰੀਆਂ ਚੀਜ਼ਾਂ ਦਾ, ਜਿਵੇਂ ਆਪਾਂ ਜ਼ਿਮਨੀ ਚੋਣ 'ਚ ਹੀ ਦੇਖਿਆ, ਤੁਸੀਂ ਅਕਸਰ ਹੀ ਕਹਿੰਦੇ ਹੁੰਦੇ ਹੋ ਕਿ ਲੋਕ ਇਸ ਕਰਕੇ ਨਹੀਂ ਆਮ ਆਦਮੀ ਪਾਰਟੀ ਨੂੰ ਵੋਟ ਪਾ ਰਹੇ ਕਿ ਉਹਨਾਂ ਨੂੰ ਇਹਨਾਂ ਪਾਲਿਸੀਆਂ ਚੰਗੀਆਂ ਲੱਗਦੀਆਂ ਨੇ, ਬਲਕਿ ਇਸ ਕਰਕੇ ਕਿ ਉਹ ਦੂਜੀਆਂ ਧਿਰਾਂ ਤੋਂ ਵੀ ਨਿਰਾਸ਼ ਨੇ, ਉਹਨਾਂ ਦੇ ਵਿਰੋਧ ਦੀ ਵੋਟ ਵੀ ਪੈਂਦੀ ਇਹਨਾਂ ਨੂੰ।
ਬਿਲਕੁਲ।